ਦੇਖੋ, ਅਕਾਲੀ ਦਲ ਇੱਕ ਹੀ ਰਹੂਗਾ ਤੇ ਇੱਕੋ ਹੀ ਸੀਗਾ ਤੇ ਇੱਕੋ ਹੀ ਰਹੂਗਾ ਆਉਣ ਵਾਲੇ ਸਮੇਂ 'ਚ। ਲੋਕਾਂ ਨੇ ਇੱਕ ਪਾਸੇ ਹੀ ਰਹਿਣਾ ਵਾ। ਇਹ ਫੈਸਲਾ ਅੱਗੇ ਐਸਜੀਪੀਸੀ ਇਲੈਕਸ਼ਨ ਹੋ ਜਾਊਗਾ, ਜਿਹਦੇ ਨਾਲ ਪੰਥ ਆ ਉਹੀ ਅਕਾਲੀ ਦਲ। ਅਕਾਲ ਤਖਤ ਦੇ ਹੁਕਮਨਾਮੇ ਤੋਂ ਬਾਗੀ ਹੋ ਕੇ ਉਹਨਾਂ ਨੇ ਜੋ ਪ੍ਰਧਾਨ ਬਣੇ ਨੇ, ਲੇਕਿਨ ਅਸੀਂ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਮੰਨ ਰਹੇ ਹਾਂ। ਸਾਡਾ ਆਪਣਾ ਕੋਈ ਸਵਾਰਥ ਨਹੀਂ ਹੈਗਾ ਕਿ ਅਸੀਂ ਕੁਝ ਬਣਨਾ ਚਾਹੁੰਦੇ ਹਾਂ ਜਾਂ ਮੈਂ ਕੁਝ ਬਣਨਾ ਚਾਹੁੰਦਾ। ਅਸੀਂ ਤਾਂ ਕਿਹੜੀ ਸੇਵਾ ਲੱਗੀ ਹੈ ਅਕਾਲ ਤਖਤ ਸਾਹਿਬ ਵੱਲੋਂ, ਉਹਨੂੰ ਪੂਰੀ ਕਰ ਰਹੇ ਹਾਂ। ਅਸੀਂ ਦੱਸਿਆ ਵੀ ਜਿਹੜੇ ਹੁਣ ਸਿੰਘ ਸਾਹਿਬਾਨ ਜਿਨ੍ਹਾਂ ਨੇ ਉਸ ਦਿਨ ਹੁਕਮਨਾਮਾ ਜਾਰੀ ਕੀਤਾ, ਉਹਨਾਂ ਨੂੰ ਧੱਕੇ ਨਾਲ ਲਾਹ ਦਿੱਤਾ ਗਿਆ, ਤਿੰਨ ਸਿੰਘ ਸਾਹਿਬ ਬਦਲ ਦਿੱਤੇ ਗਏ ਤੇ ਉਹਦਾ ਰੋਸ ਆ ਸਾਰੀ ਸਿੱਖ ਕੌਮ ਦੇ ਵਿੱਚ। ਸਿੱਖ ਕੌਮ ਫਿਰ ਨਾਰਾਜ਼ ਹੋ ਗਈ। ਜੇ ਇਹੀ ਦੇਖੋ ਹੁਕਮਨਾਮਾ ਹੋ ਜਾਂਦਾ, ਉਸ ਤੋਂ ਬਾਅਦ ਇੱਕ ਕਮੇਟੀ ਬਣ ਗਈ, ਕਮੇਟੀ ਤੋਂ ਭਰਤੀ ਕਰਵਾ ਲੈਂਦੇ ਤੇ ਪਾਰਟੀ ਸਟੈਂਡ ਹੋ ਗਈ ਸੀ, ਲੋਕਾਂ ਨੇ ਜੁੜ ਜਾਣਾ ਸੀ। ਦੇਖੋ, ਪ੍ਰਧਾਨ ਤਾਂ ਡੈਲੀਗੇਟਸ ਨੇ ਚੁਣਨਾ ਸੀ ਨਾ, ਐਡੀ ਕਾਹਲੀ ਕੀ ਸੀ? ਜਿਹੜੇ 7 ਮੈਂਬਰ ਆ ਬਣੇ ਸੀਗੇ, ਉਹ ਸਾਰੇ ਅਕਾਲੀ ਦਲ ਨਾਲ ਸੰਬੰਧਿਤ ਸੀ, 30 30 40 40 ਸਾਲ ਤੋਂ, 50 50 ਸਾਲ ਤੋਂ ਕਈ ਪਾਰਟੀ ਲਈ ਕੰਮ ਕਰਦੇ ਆ ਰਹੇ ਸੀ ਵਫਾਦਾਰੀ ਦੇ ਨਾਲ। ਸੋ ਉਹਨਾਂ ਤੋਂ ਜੇ ਭਰਤੀ ਕਰਵਾ ਲੈਂਦੇ, ਹੁਕਮਨਾਮਾ ਮੰਨ ਲੈਂਦੇ, ਤਾਂ ਪਾਰਟੀ ਦਾ ਸਟੈਂਡ ਹੋ ਗਈ ਸੀ ਸਾਰੀ, ਲੋਕ ਨਾਲ ਜੁੜ ਜਾਣੇ ਸੀਗੇ। ਪਤਾ ਨਹੀਂ ਕੀ ਕਿਹਨਾਂ ਨੇ ਰਾਇ ਦਿੱਤੀ ਇਹਨਾਂ ਨੂੰ। ਦੇਖੋ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ ਸੀ, ਭਰਤੀ ਕਮੇਟੀ ਬਣਾਈ ਗਈ ਸੀ ਜਿਹਦੇ 7 ਮੈਂਬਰ ਸੀ, ਉਸ ਦੇ ਵਿੱਚੋਂ 2 ਅਸਤੀਫਾ ਦੇ ਗਏ। ਉਸ ਤੋਂ ਬਾਅਦ 5 ਮੈਂਬਰਾਂ ਨੂੰ ਜਿਹੜਾ ਆਦੇਸ਼ ਜਾਰੀ ਹੋਏ ਸੀਗੇ ਕਿ ਭਰਤੀ ਸ਼ੁਰੂ ਕੀਤੀ ਜਾਵੇ। ਸੋ ਤਕਰੀਬਨ ਅੱਜ 1.5 ਮਹੀਨੇ ਤੋਂ ਭਰਤੀ ਚੱਲ ਰਹੀ ਆ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸਾਡੀਆਂ ਜਿਹੜੀਆਂ ਕਾਪੀਆਂ ਚਲੇ ਗਈਆਂ ਨੇ ਅਤੇ ਹੁਣ ਜਿਹੜੀ ਮੋਗਾ ਜ਼ਿਲ੍ਹੇ ਦੀ ਜਿਹੜੀ ਭਰਤੀ ਸੰਬੰਧੀ ਮੀਟਿੰਗ ਰੱਖੀ ਗਈ ਆ 17 ਤਰੀਕ ਨੂੰ, ਉਹ ਇਸੇ ਪੈਲੇਸ, ਵਿੰਡਸਰ ਪੈਲੇਸ ਦੇ ਵਿੱਚ ਹੋ ਰਹੀ ਆ। ਉਹਦੇ ਸੰਬੰਧ ਦੇ ਵਿੱਚ ਅੱਜ ਧਰਮਕੋਟ, ਮੋਗਾ, ਬਾਘਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ ਜਿਹੜਾ ਹਲਕਾ, ਉਹਨਾਂ ਦੇ ਸਾਰੇ ਜਿਹੜੇ ਸਾਡੇ ਵਰਕਰ ਸਾਹਿਬਾਨ ਨੇ, ਉਹਨਾਂ ਨਾਲ ਅੱਜ ਮੀਟਿੰਗਾਂ ਕੀਤੀਆਂ ਨੇ ਤਾਂ ਜੋ ਉਸ ਦਿਨ ਵੱਧ ਤੋਂ ਵੱਧ ਇੱਥੇ ਲੋਕਾਂ ਨੂੰ ਇਕੱਤਰ ਕਰ ਸਕੀਏ ਅਸੀਂ ਤੇ ਇਸ ਭਰਤੀ ਮੁਹਿੰਮ ਦਾ ਸਾਰਿਆਂ ਨੂੰ ਹਿੱਸਾ ਬਣਾ ਸਕੀਏ।
ਸਰ, shiromani akali dal ਵੱਲੋਂ ਹੀ ਇਹ ਜਿਹੜੀ ਭਰਤੀ ਮੁਹਿੰਮ ਚੱਲ ਰਹੀ ਹੈ ਜੀ, ਕੋਈ ਹੋਰ ਉਸ ਤੋਂ ਨਾਮ?
ਬਿਲਕੁਲ shiromani akali dal ਵੱਲੋਂ ਹੀ ਆ ਅਤੇ shiromani akali dal ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਪਾਰਟੀ ਬਣੀ 1920 ਦੇ ਵਿੱਚ ਅਤੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਹੁਕਮਨਾਮਾ ਹੋਇਆ ਇਸ ਪਾਰਟੀ ਦੀ ਪੁਨਰ ਸੁਰਜੀਤੀ ਦੇ ਲਈ ਇਹ ਭਰਤੀ ਜਿਹੜੀ ਮੁਹਿੰਮ ਚੱਲ ਰਹੀ ਹੈ।
Sukhbir Singh Badal ਨੂੰ ਪ੍ਰਧਾਨ ਬਣਾਇਆ ਜੀ, ਉਸ ਤੋਂ ਬਾਅਦ ਕੋਈ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ ਹੋਵੇ ਤੁਸੀਂ ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ shiromani akali dal ਨਾਲ ਸੰਬੰਧਿਤ ਰੱਖਦੇ ਨੇ, ਉਹਨਾਂ ਵੱਲੋਂ ਵੀ ਘੱਟ ਦੇ ਵਿੱਚ
ਨਹੀਂ, ਬਿਲਕੁਲ ਨਹੀਂ। ਬਿਲਕੁਲ। ਦੇਖੋ, ਅਕਾਲ ਤਖਤ ਦੇ ਹੁਕਮਨਾਮੇ ਤੋਂ ਬਾਗੀ ਹੋ ਕੇ ਉਹਨਾਂ ਨੇ ਜੋ ਪ੍ਰਧਾਨ ਬਣੇ ਨੇ, ਲੇਕਿਨ ਅਸੀਂ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਮੰਨ ਰਹੇ ਹਾਂ। ਸਾਡਾ ਆਪਣਾ ਕੋਈ ਸਵਾਰਥ ਨਹੀਂ ਹੈਗਾ ਕਿ ਅਸੀਂ ਕੁਝ ਬਣਨਾ ਚਾਹੁੰਦੇ ਹਾਂ ਜਾਂ ਮੈਂ ਕੁਝ ਬਣਨਾ ਚਾਹੁੰਦਾ। ਅਸੀਂ ਤਾਂ ਕਿਹੜੀ ਸੇਵਾ ਲੱਗੀ ਹੈ ਅਕਾਲ ਤਖਤ ਸਾਹਿਬ ਵੱਲੋਂ, ਉਹਨੂੰ ਪੂਰੀ ਕਰ ਰਹੇ ਹਾਂ ਅਸੀਂ।
ਇਆਲੀ ਸਾਹਿਬ, ਤੁਸੀਂ ਹੁਣੇ ਇੱਕ ਚੀਜ਼ ਕਹੀ ਹੈ, ਗਲਤੀ ਕੀਤੀ ਸੀ ਤਾਂ ਮਾਫੀ ਵੀ ਮੰਗੀ, ਤੇ ਫਿਰ ਗਲਤੀ ਕਰ ਰਹੇ ਆ, ਕੀ ਹੈ ਸਰ?
ਨਹੀਂ, ਉਹ ਦੱਸਿਆ ਵੀ ਜਿਹੜੇ ਹੁਣ ਸਿੰਘ ਸਾਹਿਬਾਨ ਜਿਨ੍ਹਾਂ ਨੇ ਉਸ ਦਿਨ ਹੁਕਮਨਾਮਾ ਜਾਰੀ ਕੀਤਾ, ਉਹਨਾਂ ਨੂੰ ਧੱਕੇ ਨਾਲ ਲਾਹ ਦਿੱਤਾ ਗਿਆ, ਤਿੰਨ ਸਿੰਘ ਸਾਹਿਬ ਬਦਲ ਦਿੱਤੇ ਗਏ ਤੇ ਉਹਦਾ ਰੋਸ ਆ ਸਾਰੀ ਸਿੱਖ ਕੌਮ ਦੇ ਵਿੱਚ। ਸਿੱਖ ਕੌਮ ਫਿਰ ਨਾਰਾਜ਼ ਹੋ ਗਈ।
ਜੇ ਇਹੀ ਦੇਖੋ ਹੁਕਮਨਾਮਾ ਹੋ ਜਾਂਦਾ, ਉਸ ਤੋਂ ਬਾਅਦ ਇੱਕ ਕਮੇਟੀ ਬਣ ਗਈ, ਕਮੇਟੀ ਤੋਂ ਭਰਤੀ ਕਰਵਾ ਲੈਂਦੇ ਤੇ ਪਾਰਟੀ ਸਟੈਂਡ ਹੋ ਗਈ ਸੀ, ਲੋਕਾਂ ਨੇ ਜੁੜ ਜਾਣਾ ਸੀ। ਦੇਖੋ, ਪ੍ਰਧਾਨ ਤਾਂ ਡੈਲੀਗੇਟਸ ਨੇ ਚੁਣਨਾ ਸੀ ਨਾ, ਐਡੀ ਕਾਹਲੀ ਕੀ ਸੀ? ਜਿਹੜੇ 7 ਮੈਂਬਰ ਆ ਬਣੇ ਸੀਗੇ, ਉਹ ਸਾਰੇ ਅਕਾਲੀ ਦਲ ਨਾਲ ਸੰਬੰਧਿਤ ਸੀ, 30 30 40 40 ਸਾਲ ਤੋਂ, 50 50 ਸਾਲ ਤੋਂ ਕਈ ਪਾਰਟੀ ਲਈ ਕੰਮ ਕਰਦੇ ਆ ਰਹੇ ਸੀ ਵਫਾਦਾਰੀ ਦੇ ਨਾਲ। ਸੋ ਉਹਨਾਂ ਤੋਂ ਜੇ ਭਰਤੀ ਕਰਵਾ ਲੈਂਦੇ, ਹੁਕਮਨਾਮਾ ਮੰਨ ਲੈਂਦੇ, ਤਾਂ ਪਾਰਟੀ ਦਾ ਸਟੈਂਡ ਹੋ ਗਈ ਸੀ ਸਾਰੀ, ਲੋਕ ਨਾਲ ਜੁੜ ਜਾਣੇ ਸੀਗੇ। ਪਤਾ ਨਹੀਂ ਕੀ ਕਿਹਨਾਂ ਨੇ ਰਾਇ ਦਿੱਤੀ ਇਹਨਾਂ ਨੂੰ।
ਵਾਰ-ਵਾਰ ਇਕਜੁੱਟਤਾ ਦੀ ਗੱਲ ਕੀਤੀ ਜਾਂਦੀ ਹੈ, ਇਕਜੁੱਟਤਾ ਨਜ਼ਰ ਨਹੀਂ ਆ ਰਹੀ ਹੈ।
ਨਹੀਂ, ਇਕਜੁੱਟਤਾ ਤਾਂ ਅੱਜ ਵੀ ਅਸੀਂ ਤਾਂ ਤਿਆਰ ਹਾਂ, ਸਾਡਾ ਤਾਂ ਕੋਈ ਸਵਾਰਥ ਨਹੀਂ, ਸਾਨੂੰ ਤਾਂ ਕੁਝ ਨਹੀਂ ਚਾਹੀਦਾ। ਅਸੀਂ ਤਾਂ ਕੋਈ ਮੰਗ ਨਹੀਂ ਕਰ ਰਹੇ ਵੀ ਸਾਨੂੰ ਜੀ ਆਹ ਬਣਾਓ ਬਣਾਓ। ਅਸੀਂ ਤਾਂ ਕਹਿੰਦੇ ਹਾਂ ਕਿ ਪੰਥ ਦੀਆਂ ਭਾਵਨਾਵਾਂ ਅਨੁਸਾਰ ਸੰਗਤ ਆ ਜਿਹੜੀ ਸਾਡੀ, ਉਹ ਕੀ ਚਾਹੁੰਦੀ ਆ, ਪੰਥ ਕੀ ਚਾਹੁੰਦਾ ਵਾ, ਉਹਨਾਂ ਦੀ ਭਾਵਨਾ ਅਨੁਸਾਰ ਫੈਸਲੇ ਲਏ ਜਾਣ, ਆਪਣੇ ਨਿੱਜੀ ਹਿੱਤ ਛੱਡ ਦੇਣ।
ਜਿਵੇਂ ਕਿ ਕਿਹਾ 6-7 ਦਿਨਾਂ ਚ ਮੀਟਿੰਗ ਹੋਈ ਹੈ, ਕੀ ਕਹਿੰਦੀ ਨੇ ਸੰਗਤਾਂ ਤੋਂ?
ਲੋਕ ਤਾਂ ਕਿਤੇ ਹੁਣ ਜਿਹੜੇ ਸਾਡੇ ਵਰਕਰ ਜਾ ਰਹੇ ਆ, ਕਿਤੇ ਦਿੱਕਤ ਹੀ ਨਹੀਂ ਆ ਰਹੀ ਮੈਂਬਰਸ਼ਿਪ ਦੇ ਲਈ। ਲੋਕ ਤਾਂ ਇਹ ਪਰਚੀ ਲੈ ਕੇ ਮੱਥੇ ਨਾਲ ਲਾਉਂਦੇ ਨੇ ਵੀ ਅਕਾਲ ਤਖਤ ਸਾਹਿਬ ਵੱਲੋਂ ਇਹ ਪਰਚੀ ਆਈ ਆ, ਮਾਣ ਮਹਿਸੂਸ ਕਰ ਰਹੇ ਨੇ ਸਾਰੇ।
ਲੱਗਦਾ ਨਹੀਂ ਕਿ ਦੋ ਫਾੜ ਹਰੇਕ ਜ਼ਿਲ੍ਹਿਆਂ 'ਚ ਜੇ ਅਕਾਲੀ ਦਲ ਹੋਈ ਹੈ, ਕੀ ਸੁਖਬੀਰ ਸਿੰਘ ਬਾਦਲ ਨਾਲ ਚੱਲ ਰਹੇ ਨੇ, ਕੋਈ ਦੂਸਰੇ ਗੁੱਟ ਧੜੇ ਨਾਲ ਚੱਲ ਰਹੇ ਨੇ?
ਦੇਖੋ, ਅਕਾਲੀ ਦਲ ਇੱਕ ਹੀ ਰਹੂਗਾ ਤੇ ਇੱਕੋ ਹੀ ਸੀਗਾ ਤੇ ਇੱਕੋ ਹੀ ਰਹੂਗਾ ਆਉਣ ਵਾਲੇ ਸਮੇਂ 'ਚ। ਲੋਕਾਂ ਨੇ ਇੱਕ ਪਾਸੇ ਹੀ ਰਹਿਣਾ ਵਾ। ਇਹ ਫੈਸਲਾ ਅੱਗੇ ਐਸਜੀਪੀਸੀ ਇਲੈਕਸ਼ਨ ਹੋ ਜਾਊਗਾ, ਜਿਹਦੇ ਨਾਲ ਪੰਥ ਆ ਉਹੀ ਅਕਾਲੀ ਦਲ ਆ।